ਨਗਰ ਕੌਂਸਲ ਬਨੂੜ ਦੀ ਮਸ਼ੀਨਰੀ ਤੇ ਸਾਰੇ ਅਧਿਕਾਰੀ ਸਵੇਰ ਦੇ ਚੋਈ ਦੀ, ਜਿੱਥੇ ਜਿੱਥੇ ਚੋਈ ਦੇ ਨਾਲੇ ਬੰਦ ਸੀਗੇ, ਉਹ ਖੁਲਵਾਏ ਜਾ ਰਹੇ ਆ। ਤੇ ਜਿੱਥੇ ਸ਼ਹਿਰ ਦੇ ਵਿੱਚ ਪਾਣੀ ਵਧ ਰਿਹਾ ਹੈ ਤੇ ਅੰਦਰ ਸ਼ਹਿਰ ਦੇ ਅੰਦਰ ਵੜ ਰਿਹਾ ਆ, ਉੱਥੇ ਉੱਥੇ ਪਾਈਪ ਪਾ ਕੇ ਤੇ ਉਸ ਦੀ ਨਿਕਾਸੀ ਕੀਤੀ ਜਾ ਰਹੀ ਹੈ। ਇਸ ਕਰਕੇ ਆ ਸਾਰੀ ਟੀਮ ਜੰਗੀ ਪੱਧਰ ਤੇ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸਾਰੀ ਟੀਮ, ਸਾਡੀ ਆਮ ਆਦਮੀ ਪਾਰਟੀ ਦੀ ਟੀਮ ਸਵੇਰ ਦੇ ਵੀ ਬਨੂੜ ਦੇ ਅੰਦਰ ਪਾਣੀ ਨਾ ਵੜ ਸਕੇ, ਤਾਂ ਸ਼ਹਿਰ ਦੇ ਲੋਕਾਂ ਨੂੰ ਡੁਬੋਏ ਤੋਂ ਬਚਾਉਣ ਵਾਸਤੇ ਸਵੇਰ ਦੇ ਨਾਲ ਖੜ੍ਹੇ ਆ ਤੇ ਇਹਨੂੰ ਜੰਗੀ ਪੱਧਰ ਤੇ ਕੰਮ ਨੂੰ ਚਲਾਇਆ ਜਾ ਰਿਹਾ। ਜਿੱਦਾਂ ਹੀ ਘੱਗਰ ਦਾ ਫਲੋ ਵੀ ਵੱਧ ਰਿਹਾ ਆ ਤੇ ਉਹ ਸਾਰਾ ਅੱਗੇ ਪਿੰਡਾਂ ਵੱਲ, ਝੱਜੋ, ਬੁੱਢਣਪੁਰ ਵੱਲ ਵੱਧਦਾ ਜਾ ਰਿਹਾ ਪਿੰਡਾਂ ਵੱਲ, ਤਾਂ ਜੋ ਵੱਧ ਕੇ ਬਨੂੜ ਵੱਲ ਨਾ ਆ ਸਕੇ। ਉਸ ਪਾਣੀ ਤੋਂ ਬਚਾਅ ਲਈ, ਸ਼ਹਿਰ ਤੇ ਡੁਬੋ ਦੇ ਬਚਾਅ ਵਾਸਤੇ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਤੇ ਨਗਰ ਕੌਂਸਲ ਦੇ ਅਧਿਕਾਰੀ ਤੇ ਨਾਲ ਮਸ਼ੀਨਰੀ ਲਾ ਕੇ ਸ਼ਹਿਰ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਇੰਤਜ਼ਾਮ ਕੀਤਾ ਜਾ ਰਿਹਾ।
ਪਾਣੀ ਦਾ ਜੀ ਜਦੋਂ ਸਾਨੂੰ ਪਤਾ ਲੱਗਿਆ, ਇੱਧਰ ਗਊਸ਼ਾਲਾ ਵੱਲ ਕਾਫੀ ਪਾਣੀ ਆ ਗਿਆ ਸੀਗਾ, ਪੂਰੇ ਬਨੂੜ ਵਾਰਡ ਨੰਬਰ 5 ਵੱਲ ਨੂੰ ਜਾਣ ਲੱਗਿਆ, 6 ਵੱਲ ਨੂੰ, ਤਾਂ ਅਸੀਂ ਜਦੇ ਪ੍ਰਸ਼ਾਸਨ ਅਧਿਕਾਰੀ ਬੁਲਾ ਕੇ ਕਮੇਟੀ ਵਾਲੇ, ਅਸੀਂ ਨਾਲ ਜੇਸੀਬੀ ਮਸ਼ੀਨ ਲਿਆ ਕੇ ਨਾਲ ਲੱਗਦੀ ਅਸੀਂ ਬੈਰੀਅਲ ਵਾਲੇ ਪਾਸੇ ਨੂੰ ਚੱਲਦਾ ਕੀਤਾ ਪਾਣੀ, ਵੀ ਚੋਈ 'ਚ ਗਿਰਦਾ ਹੋ ਜਾਏਗਾ, ਬਨੂੜ ਦਾ ਬਚਾਅ ਹੋ ਜੇ, ਪਾਣੀ ਸਾਰਾ ਹੀ ਬਾਹਰ ਦੀ ਬਾਹਰ ਚਲਾ ਜਾਏ। ਇਸ ਕਰਕੇ ਅਸੀਂ ਬਚਾਅ ਕਰ ਰਹੇ ਹਾਂ, ਜਿੰਨੇ ਵੀ ਕੋਸ਼ਿਸ਼ ਹੋ ਰਹੀ, ਸਾਰੀ ਪੂਰੀ ਟੀਮ ਲੱਗੀ ਵੀ ਹੈ। ਹੁਣੇ ਐਮਐਲਏ ਸਾਹਿਬ ਜਾ ਕੇ ਆਏ ਆ ਝੱਜੋਂ ਸਾਡੇ ਨਾਲ, ਹੁਣ ਮੈਡਮ ਸਾਡੀ ਉਰੇ ਡਿਊਟੀ ਲਾ ਕੇ ਗਏ ਆ। ਜਿੰਨਾ ਵੀ ਅਸੀਂ ਸਾਰੀ ਟੀਮ ਲੱਗੀ ਵੀ ਹੈ ਸਾਡੀ, ਹੁਣ ਵੀ ਅਸੀਂ ਇਹ ਪਾਣੀ ਰੋਕ ਰਹੇ ਹਾਂ, ਜੇਸੀਬੀ ਮਸ਼ੀਨ ਪਿੱਛੇ ਲੱਗ ਰਹੀ ਹੈ।
ਘੱਗਰ ਦਾ ਕੀ ਸਟੇਟਸ ਹੈ, ਘੱਗਰ?
ਘੱਗਰ ਦਾ ਬੰਨ੍ਹ ਤੇ ਪੂਰੇ ਆਇਆ ਪਿਆ ਜੀ, ਐਨ ਕਿਨਾਰੇ ਤੇ ਪਾਣੀ ਪਹੁੰਚਿਆ ਹੋਇਆ ਹੈ।
ਅੱਛਾ।
ਬਸ ਥੋੜ੍ਹਾ ਹੀ ਫਰਕ ਹੈ। ਉੱਥੇ ਮੈਡਮ ਕਹਿ ਕੇ ਆਏ ਆ ਵੀ ਜੋ ਵੀ ਸਾਡੀ ਮਦਦ ਦੀ ਲੋੜ ਹੈ, ਮਿੱਟੀ ਚਾਹੀਦੀ ਹੈ, ਕੁਝ ਵੀ ਹੈ ਉੱਥੇ, ਜੋ ਵੀ ਕਰਨਾ ਤੁਸੀਂ ਕਰੋ, ਸਾਰਾ ਪ੍ਰਸ਼ਾਸਨ ਤੁਹਾਡੇ ਨਾਲ ਖੜ੍ਹਾ ਹੈ।
ਦੇਖੋ, ਇਸ ਟਾਈਮ ਖਤਰਾ ਬਹੁਤ ਮੰਡਰਾ ਰਿਹਾ ਜੀ। ਇਧਰਲੇ ਪਾਸੇ ਬੈਰੀ ਵਾਲੀ ਸਾਈਡ ਪਾਸੇ ਬਹੁਤ ਪਾਣੀ ਜਮ੍ਹਾਂ ਹੋਇਆ ਵਾ ਤੇ ਉਹ ਜਿਹੜਾ ਪਾਣੀ ਇਧਰਲੀ ਸਾਈਡ ਆ ਰਿਹਾ ਸ਼ਹਿਰ ਵਾਲੀ ਸਾਈਡ ਨੂੰ, ਤੇ ਉੱਥੇ ਅਸੀਂ ਜਿਹੜਾ ਪਾਣੀ ਹੁਣ ਜੇਸੀਬੀ ਵੀ ਮੰਗਾਈ ਆ ਔਰ ਪਾਣੀ ਦੀ ਸਕੂਲ ਆ ਇੱਕ, ਸਕੂਲ ਦੇ ਨੇੜੇ ਅੱਗੇ ਪਾਣੀ ਐਂਟਰੀ ਫੇਰ ਕਰ ਰਿਹਾ ਹੈਗਾ। ਸਾਰੇ ਸ਼ਹਿਰ 'ਚ, 5 ਵਾਰਡ 'ਚ, 6 ਵਾਰਡ 'ਚ, ਸਾਰਿਆਂ 'ਚ ਐਂਟਰੀ ਕਰ ਰਿਹਾ ਹੈਗਾ, ਤਾਂ ਕਿ ਸ਼ਹਿਰ ਨੂੰ ਬਹੁਤ ਖਤਰਾ ਮਹਿਸੂਸ ਹੋ ਰਿਹਾ। ਇਸੀ ਕਰਕੇ ਹੁਣ ਜੇਸੀਬੀ ਮੰਗਾਈ ਅਸੀਂ, ਉਹ ਪਾਣੀ ਦੀ ਅੱਗੇ ਜਿਹੜੀ ਨਿਕਾਸੀ ਅਸੀਂ ਬੈਰੀਅਲ ਨੂੰ ਕਰਾ ਰਹੇ ਹੈਗੇ। ਸਾਰੀ ਸਾਡੀ ਟੀਮ ਜੋ ਕਿ ਪੂਰੀ ਮਿਹਨਤ ਨਾਲ ਲੱਗੀ ਹੋਈ ਆ ਕਿ ਇਹ ਪਾਣੀ ਸ਼ਹਿਰ ਵਿੱਚ ਨਾ ਵੜੇ ਤੇ ਅੱਗੇ ਬੈਰੀ ਵਾਲੀ ਸਾਈਡ ਨੂੰ ਅਸੀਂ ਚੋਈ 'ਚ, ਜਿਹੜਾ ਅੱਗੇ ਚੋਈ ਆ, ਉਹਦੇ ਵਿੱਚ ਗੇਰ ਸਕੀਏ। ਹੁਣੇ ਆਪਣੇ ਰਾਜਪੁਰਾ ਐਮਐਲਏ ਨੀਨਾ ਮਿੱਤਲ ਜੀ ਆਏ ਸੀਗੇ ਝੱਜੋ, ਉਹ ਵੀ ਦੌਰਾ ਕਰਕੇ ਗਏ ਆ ਤੇ ਉੱਥੇ ਸਾਡੀ ਸਾਰੀ ਟੀਮ ਸੀਗੀ, ਪ੍ਰਸ਼ਾਸਨ ਨੂੰ ਵੀ ਕਹਿ ਗਏ, ਫਿਰ ਉੱਥੇ ਪਿੰਡ ਦੇ ਲੋਕਾਂ ਨੂੰ ਇਹ ਗੱਲ ਕਹੀ ਹੈ ਵੀ ਤੁਹਾਨੂੰ ਕਿਸੇ ਪਰਮਿਸ਼ਨ ਦੀ ਲੋੜ ਨਹੀਂ ਹੈ, ਤੁਸੀਂ ਆਪਣੀ ਜਿੱਥੋਂ ਮਿੱਟੀ ਚਾਹੇ ਉੱਥੋਂ ਚੱਕ ਸਕਦੇ ਹੋ, ਆਪਣਾ ਮਤਲਬ ਕਿ ਬੰਨ੍ਹ ਲਾਓ।